ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਰੇਵ ਲੀਰ ਕਿਸ ਤਰ੍ਹਾਂ ਕੱਟਣੀ ਹੈ ਤੇ ਕਿਸ ਤਰ੍ਹਾਂ ਆਪਾਂ ਇਹਦਾ ਜੋੜ ਪਾਉਣਾ। ਇਹ ਆਪਾਂ ਇਸ ਤਰ੍ਹਾਂ ਕੱਪੜਾ ਲੈ ਲੈਣਾ ਇੱਕੋ ਜਿਹਾ ਤੇ ਚੌਰਸ ਕਰ ਲੈਣਾ ਆਪਾਂ, ਬਿਲਕੁਲ ਇੱਕੋ ਜਿਹਾ ਦੋਨੇ ਸਾਈਡਾਂ ਤੇ ਕੱਪੜਾ ਹੋਵੇ। ਜੇ ਆਪਾਂ ਬਿਲਕੁਲ ਰੇਵ ਕੱਟ ਲਾਉਣੇ ਆ ਤੇ ਆਪਣੇ ਗਲੇ ਦੇ ਵਿੱਚ ਕੋਈ ਵੀ ਵਲ ਨਹੀਂ ਪੈਂਦਾ। ਇਹ ਆਪਾਂ ਦੋਨੇ ਸਾਈਡਾਂ ਤੋਂ ਬਰਾਬਰ ਕੱਪੜਾ ਕਰ ਲੈਣਾ, ਮਤਲਬ ਚੌਰਸ ਕੱਪੜੇ ਦੇ ਹਿਸਾਬ ਨਾਲ ਆਪਾਂ ਕਟਿੰਗ ਕਰਨੀ ਹੈ, ਬਿਲਕੁਲ ਰੇਵ ਬਣਦਾ ਫਿਰ। ਜੇ ਆਪਣਾ ਪੂਰਾ ਰੇਵ ਹੋਊ ਤਾਂ ਆਪਣੇ ਜਦੋਂ ਆਪਾਂ ਤਰਪਾਈ ਕਰਦੇ ਹਾਂ ਤਾਂ ਆਪਣੇ ਗਲੇ ਵਿੱਚ ਕੋਈ ਵੀ ਵਲ ਨਹੀਂ ਬਣਦਾ ਤੇ ਬਹੁਤ ਸੋਹਣਾ ਗਲੇ ਦੀ ਲੀਰ ਲੱਗਦੀ ਹੈ ਬੈਕ ਵਾਲੀ। ਇਹ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਲੈਣੀ ਹੈ। ਇੱਥੋਂ ਆਪਾਂ 1.5 1.5 ਇੰਚ, 1.75 2 ਇੰਚ ਆਪਾਂ ਰੱਖ ਕੇ ਕੱਪੜਾ ਲਾਹ ਲੈਣਾ ਇੱਕੋ ਜਿਹਾ ਤੇ ਇਹਨਾਂ ਹੀ ਆਪਾਂ ਇੱਕ ਹੋਰ ਕਟਿੰਗ ਕਰਾਂਗੇ ਇੱਕ ਪੀਸ, ਤਾਂ ਕਿ ਆਪਣੀ ਲੀਰ ਲੰਬੀ ਹੋ ਜੇ। ਗਲੇ ਦੇ ਬਰਾਬਰ ਆਪਾਂ ਨੂੰ ਵੱਧ ਕੱਪੜਾ ਚਾਹੀਦਾ ਹੁੰਦਾ ਜਿਵੇਂ, ਤੇ ਇਹਨੂੰ ਜੋੜ ਕਿਵੇਂ ਲਾਉਣਾ ਆਪਾਂ ਇਹਦਾ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਦੋਨਾਂ ਨੂੰ ਪੁੱਠੇ ਕਰਕੇ ਰੱਖਿਆ, ਜਾਂ ਸਿੱਧੇ ਰੱਖੋ ਜਾਂ ਪੁੱਠੇ ਰੱਖ ਲਓ। ਇਸ ਤਰ੍ਹਾਂ ਆਪਾਂ ਫੜਾਂਗੇ ਇਹਨੂੰ, ਇੱਦਾਂ ਰੱਖਣਾ, ਮਤਲਬ ਇਹ ਹੇਠਾਂ ਉੱਤੇ ਉਸੇ ਤਰ੍ਹਾਂ ਹੀ ਰੱਖਣਾ ਜਿੱਦਾਂ ਆਪਣਾ ਕੱਪੜਾ ਰੇਵ ਹੈ। ਤੇ ਇੱਥੋਂ ਆਪਾਂ ਕੋਰਨਰ ਤੋਂ ਦੂਜੇ ਕੋਰਨਰ ਤੱਕ ਇੱਥੇ ਸਿਉਣ ਲਿਆਉਣੀ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਕੇ ਸਿਲਾਈ ਲਾਉਣੀ ਹੈ। ਇਹ ਆਪਣਾ ਇਸ ਤਰੀਕੇ ਨਾਲ ਜੋੜ ਲਾ ਕੇ ਤਿਆਰ ਹੋ ਗਿਆ। ਇਹ ਆਪਾਂ ਜਿਹੜਾ ਇਦਾਂ ਦਾ ਜੋੜ ਬਣਾਉਣਾ, ਇਸੇ ਤਰ੍ਹਾਂ ਆਪਾਂ ਇੱਕ ਹੋਰ ਵੀ ਨਾਲ ਜੋੜ ਸਕਦੇ ਹਾਂ। ਤੇ ਇਹ ਆਪਣੀ ਇਦਾਂ ਕੱਪੜਾ ਰੇਵ ਜਿਹੜਾ ਉਹ ਵੱਧ ਵੀ ਜਾਂਦਾ ਤੇ ਪੂਰਾ ਰੇਵ ਲਾਵਾਂਗੇ ਤਾਂ ਕੋਈ ਵਲ ਵੀ ਨਹੀਂ ਪਊਗਾ।